ਅਗਰ ਵੱਖਰੀ ਨਿਗਾਹ ਨਾਲ ਨਾ ਦੇਖਿਆ ਜਾਂਦਾ ਹੁੰਦਾ ਤੇ ਅੱਜ ਤੱਕ ਕਿਸਾਨਾਂ ਦੇ ਜਿਹੜੇ ਮਸਲੇ ਸੀਗੇ, ਉਹ ਹੱਲ ਹੋ ਜਾਣੇ ਸੀ, ਕਿਉਂਕਿ ਪਹਿਲਾਂ ਵੀ ਤਾਂ ਕਿਸਾਨ ਸਾਲ-ਸਾਲ ਭਰ ਅੰਦੋਲਨ ਕਰਕੇ, 7-700 ਲੋਕਾਂ ਨੂੰ ਸ਼ਹੀਦ ਕਰਾ ਕੇ, ਆਪਦੀਆਂ ਮਾਵਾਂ ਨੂੰ, ਆਪਦੀਆਂ ਭੈਣਾਂ ਨੂੰ, ਆਪਦੇ ਜਵਾਨ ਪੁੱਤਰਾਂ ਨੂੰ, ਆਪਦੇ ਬਜ਼ੁਰਗਾਂ ਨੂੰ, ਫੇਰ ਉਹ ਟਿੱਕਰੀ ਬਾਰਡਰ ਤੋਂ ਮੁੜੇ ਸਨ। ਜਦੋਂ 700 ਕਿਸਾਨ ਸ਼ਹੀਦ ਹੋਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮਨ ਦੇ ਵਿੱਚ ਫੇਰ ਇਹ ਭਾਵਨਾ ਜਾਗੀ ਤੇ ਉਹਨਾਂ ਨੇ ਆਪਦੀ ਈਗੋ ਛੱਡੀ, ਜਿੱਦ ਛੱਡ ਕੇ ਉਹਨਾਂ ਨੇ ਕਿਹਾ ਕਿ ਠੀਕ ਹੈ, मैं आपकी ये ਸਸਪੈਂਡ करता हूं, ਇਹ ਜਿਹੜੇ ਫਾਰਮ ਲਾਜ਼ ਹੈ, ਤੇ ਮੈਂ ਇਹਨਾਂ ਤੇ ਗੌਰ ਫਰਮਾਵਾਂਗਾ ਤੇ ਤੁਹਾਡੀਆਂ ਮੰਗਾਂ ਅਸੀਂ ਮੰਨਾਂਗੇ। ਲੇਕਿਨ ਕਿਸੇ ਨੇ ਨਹੀਂ ਪੁੱਛਿਆ ਗਿਆ। ਅਫਸੋਸ ਇਸ ਗੱਲ ਦਾ ਵੀ ਆ, ਮੇਰੇ ਕੋਲ ਕੁਝ ਤਸਵੀਰਾਂ ਹੈ, ਰਾਜਪੁਰਾ, ਬਨੂੜ, ਡੇਰਾਬੱਸੀ, ਅੰਬਾਲਾ, ਪੰਜਾਬ ਪੁਲਿਸ ਨੇ ਵੀ ਕਿਤੇ ਨਾ ਕਿਤੇ ਆ ਰਸਤੇ ਬੰਦ ਕੀਤੇ। ਕੱਲ ਮੈਂ ਟੱਪਿਆ ਸੀ ਉੱਥੋਂ ਰਾਜਪੁਰੇ ਤੋਂ ਕਿ ਕਮ ਸੇ ਕਮ ਜਦੋਂ ਪਿਛਲੀ ਵਾਰੀ ਅੰਦੋਲਨ ਹੋਇਆ ਸੀ ਤਾਂ ਪੰਜਾਬ ਦੀ ਸਰਕਾਰ, ਜਿਹੜੀ ਸਾਡੀ ਸਰਕਾਰ ਸੀਗੀ, ਉਹਨਾਂ ਨੇ ਇਸ ਤਰ੍ਹਾਂ ਦਾ ਕੰਮ ਨਹੀਂ ਕੀਤਾ। ਅਸੀਂ ਉਲਟਾ ਨਾਲ ਜਾ ਕੇ ਪੁਲਿਸ ਉਹਨਾਂ ਦੀ ਹਿਫਾਜ਼ਤ ਵਾਸਤੇ ਨਾਲ ਗਈ ਸੀ ਤੇ ਉਹਨਾਂ ਨੂੰ ਉੱਥੋਂ ਤੱਕ ਛੱਡ ਕੇ ਆਏ ਸੀ। ਅੱਜ ਕਿਤੇ ਨਾ ਕਿਤੇ ਹਜੇ ਤਾਂ ਪੰਜਾਬ ਦਾ ਕਿਸਾਨ ਹਰਿਆਣੇ 'ਚ ਵੜਿਆ ਹੀ ਨਹੀਂ, ਉਹ ਹੁਣੇ ਹੀ ਸਾਡੀ ਵੱਲ ਅਥਰੂ ਗੈਸ ਦੇ ਗੋਲੇ ਤੇ ਹੁਣੇ ਹੀ ਉਹਨਾਂ ਨੇ ਆਪਦਾ ਚਾਲੂ ਕਰਤਾ। ਮੇਰਾ ਖਿਆਲ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਮੋਹਰੀ ਹੋ ਕੇ ਕਿ ਇਹ ਸਾਡੀ ਸਰਜ਼ਮੀਨ ਹੈ, ਹਜੇ ਹਰਿਆਣੇ 'ਚ ਵੜੇ ਨਹੀਂ, ਜਦੋਂ ਹਰਿਆਣੇ 'ਚ ਵੜੇ ਫੇਰ ਤੁਸੀਂ ਕੋਈ ਦਖਲ ਅੰਦਾਜ਼ੀ ਕਰ ਸਕਦੇ ਹੋ। ਪਰ ਚਲੋ, ਜੋ ਹੋ ਰਿਹਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਔਰ ਦੂਜੇ ਪਾਸੇ ਦੁਨੀਆ ਦੇ ਵਿੱਚ ਅੰਦੋਲਨ ਹੋ ਰਹੇ ਨੇ, ਚਾਹੇ ਉਹ ਪੈਰਿਸ ਹੈ, ਚਾਹੇ ਅਮਰੀਕਾ ਹੈ, ਉੱਥੇ ਵੀ ਕਿਸਾਨ ਅੰਦੋਲਨ ਕਰ ਰਹੇ ਨੇ। ਉਹਨਾਂ ਨੂੰ ਭੀੜ ਨਹੀਂ ਦੱਸਿਆ ਜਾ ਰਿਹਾ। ਉੱਥੋਂ ਦੀਆਂ ਸਰਕਾਰਾਂ ਕਹਿ ਰਹੀਆਂ ਨੇ ਕਿ ਇਹ ਉਹਨਾਂ ਦਾ ਰਾਈਟ ਹੈ ਅੰਦੋਲਨ ਕਰਨਾ, ਆਪਦੀ ਆਵਾਜ਼ ਨੂੰ ਬੁਲੰਦ ਕਰਨਾ। ਔਰ ਇੱਥੇ ਕਿਹਾ ਜਾ ਰਿਹਾ ਕਿ ਇਹ ਭੀੜ ਤੰਤਰ ਹੈ। ਇਹ ਭੀੜ ਤੰਤਰ ਨਹੀਂ ਹੈ, ਇਹ ਦੇਸ਼ ਦਾ ਅੰਨਦਾਤਾ ਹੈ, ਜਿਹਨੇ 1967 ਤੋਂ ਲੈ ਕੇ ਜਦੋਂ ਐਮਐਸਪੀ ਲਾਗੂ ਹੋਈ ਸੀ ਕਾਂਗਰਸ ਪਾਰਟੀ ਦੇ ਵੇਲੇ, ਇਸ ਦੇਸ਼ ਦੇ ਲੋਕਾਂ ਦਾ, ਖਾਸ ਕਰਕੇ ਪੰਜਾਬੀਆਂ ਨੇ, ਮੈਂ ਸਮਝਦਾ ਕਿ ਢਿੱਡ ਭਰਿਆ। ਅੱਜ ਉਹਨੂੰ ਭੀੜ ਤੰਤਰ ਨਹੀਂ ਕਿਹਾ ਜਾ ਸਕਦਾ। ਮੰਗਾਂ ਕੀ ਹੈ ਜੀ? ਕਿਸਾਨ ਮੰਗ ਕੀ ਰਿਹਾ ਹੈ? ਕਿਸਾਨ ਕਹਿ ਰਿਹਾ ਹੈ ਕਿ ਲੀਗਲਾਈਜ਼ ਕਰ ਦਿਓ ਐਮਐਸਪੀ।
ਔਰ ਇਹ ਤੁਸੀਂ ਮੰਨਿਆ ਸੀਗਾ ਜਦੋਂ ਕਿਸਾਨਾਂ ਨੇ ਉੱਥੋਂ ਧਰਨਾ ਚੱਕਿਆ, ਕਮ ਸੇ ਕਮ ਇਹ ਤਾਂ ਕਰੋ ਕਿ ਐਮਐਸਪੀ ਜਿਹੜੀ ਹੈਗੀ ਆ, ਉਹਦੇ ਤੋਂ ਥੱਲੇ ਕੋਈ ਖਰੀਦ ਨਹੀਂ ਕਰ ਸਕਦਾ। ਅੱਜ ਕੱਲ ਕਿਸ ਪਾਰਟੀ ਦੀ, ਹੁਣ ਰੋਜ਼ ਗਰੰਟੀਆਂ ਦੇ ਰਹੇ ਆ ਮੋਦੀ ਜੀ, ਹਰ ਚੌਂਕ ਤੇ ਚੌਰਾਹੇ ਤੇ ਫਲੈਕਸ ਲੱਗਿਆ ਕਿ मोदी की गारंटी। लेकिन मोदी की गारंटी किसानों के लिए नहीं है, ਹੋਰ ਸਾਰੇ ਲੋਕਾਂ ਲਈ ਮੋਦੀ ਦੀ ਗਰੰਟੀ ਹੈ। ਕਿਸਾਨ ਲਈ ਕਦੇ ਮੋਦੀ ਦੀ ਗਰੰਟੀ ਆਏਗੀ? ਕਿਸਾਨ ਕਹਿ ਰਿਹਾ ਕਿ ਐਮਐਸਪੀ ਤੋਂ ਥੱਲੇ ਸਾਡਾ ਕੋਈ ਫਸਲ ਜਿਹੜੀ ਆ ਉਹ ਖਰੀਦੀ ਨਾ ਜਾਵੇ ਜਿਹਦੇ ਤੇ ਐਮਐਸਪੀ ਹੈ। ਤੇ ਕੀ ਗੁਨਾਹ ਕਰ ਰਿਹਾ ਜੀ ਕਿਸਾਨ? ਫਿਰ ਕਿਸਾਨ ਕੀ ਕਹਿ ਰਿਹਾ ਹੈ ਕਿ ਐਮਐਸਪੀ ਨੂੰ ਤੁਸੀਂ ਕੈਲਕੂਲੇਟ ਕਰੋ ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ। ਤੁਸੀਂ ਵੇਖੋ ਜੀ, 1967 ਦੀ ਐਮਐਸਪੀ ਤੋਂ ਚੱਲੀ ਆ ਰਹੀ ਹੈ, ਉਦੋਂ ਬਾਅਦ ਵੱਧਦੀ ਵੱਧਦੀ ਥੋੜਾ। ਅੱਜ ਜਿਹੜੇ ਹਾਲਾਤ ਨੇ, ਤਨਖਾਹਾਂ ਵੱਧ ਗਈਆਂ, ਟੀਏਡੀਏ ਵੱਧਦੇ ਨੇ ਹਰ ਸਾਲ, 2 ਸਾਲਾਂ ਬਾਅਦ ਭੱਤੇ ਵੱਧਦੇ ਨੇ, ਲੇਕਿਨ ਕਿਸਾਨ ਦੇ ਬਾਰੇ ਨਹੀਂ ਸੋਚਿਆ ਜਾਂਦਾ। ਅੱਜ ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ ਅਗਰ ਐਮਐਸਪੀ ਕੈਲਕੂਲੇਟ ਕਰ ਲਓ ਤਾਂ 7000 ਰੁਪਇਆ ਪ੍ਰਤੀ ਕੁਇੰਟਲ ਇਹਨਾਂ ਫਸਲਾਂ ਦੀ ਐਮਐਸਪੀ ਬਣ ਜਾਏਗੀ। ਤੇ ਕਿਸਾਨ ਮੰਗ ਕੀ ਰਿਹਾ? ਕਿਸਾਨ ਕਹਿੰਦਾ ਕਿ ਕਿਰਪਾ ਕਰਕੇ ਐਮਐਸਪੀ ਦੀ ਗਰੰਟੀ ਕਰ ਦਿਓ ਕਿ ਇਦੋਂ ਥੱਲੇ ਨਾ ਖਰੀਦੀ ਜਾਵੇ ਜੋ ਤੁਸੀਂ ਐਮਐਸਪੀ ਦੇ ਰਹੇ ਹੋ। ਤੁਸੀਂ ਸਵਾਮੀਨਾਥਨ ਨੂੰ ਤਾਂ ਭੁੱਲ ਹੀ ਜਾਓ। ਫਿਰ ਕਿਸਾਨ ਕੀ ਕਹਿ ਰਿਹਾ ਜੀ? ਕਿਸਾਨ ਕਹਿੰਦਾ ਸਾਡਾ ਕਰਜ਼ ਮਾਫ ਕਰ ਦਿਓ। ਅੱਜ ਕਰਜ਼ ਕੀ ਹੈ ਜੀ? ਜੇ ਪੰਜਾਬ ਦੀ ਗੱਲ ਕਰ ਲਈਏ ਤੇ ਮੇਰਾ ਖਿਆਲ ਤਕਰੀਬਨ 74-75 ਹਜ਼ਾਰ ਕਰੋੜ ਰੁਪਇਆ ਅੱਜ ਪੰਜਾਬ ਦੇ ਕਿਸਾਨ ਤੇ ਕਰਜ਼ਾ ਹੈਗਾ ਜੀ, ਯਾਨੀ ਕਿ 24.92 ਲੱਖ ਲੋਕਾਂ ਤੇ ਕਰਜ਼ਾ ਹੈਗਾ ਜੀ, ਕਿਸਾਨਾਂ ਤੇ ਤਕਰੀਬਨ 25 ਲਾ ਲਓ ਜੀ, 25 ਲੱਖ। ਤੇ ਜੇ 25 ਲੱਖ ਨੂੰ ਇਹ ਜਿਹੜਾ ਕਰਜ਼ਾ ਹੈਗਾ 74,000 ਕਰੋੜ ਦਾ, ਤੇ ਕੈਲਕੂਲੇਟ ਕਰ ਲਈਏ ਤਾਂ 2.95 ਲੱਖ ਕਰਜ਼ਾ ਇੱਕ ਕਿਸਾਨ ਤੇ ਬਣਦਾ ਹੈ ਜੀ। ਤੇ ਕਿੰਨਾ ਕਰਜ਼ਾ ਹੈ ਜੀ? ਤੇ ਮੈਨੂੰ ਯਾਦ ਹੈ 72,000 ਕਰੋੜ ਰੁਪਇਆ ਯੂਪੀਏ ਦੀ ਸਰਕਾਰ ਨੇ, ਕਈ ਵਾਰੀ ਸਾਨੂੰ ਕਹਿੰਦੇ ਆ 70 सालों में क्या किया है, 72,000 ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਵੇਵ ਆਫ ਕਰਤਾ ਕਿਸਾਨਾਂ ਦਾ। ਤੇ 4624 ਕਰੋੜ ਰੁਪਇਆ ਵੇਵ ਆਫ ਪੰਜਾਬ ਦੀ ਸਰਕਾਰ ਨੇ, ਮਗਰਲੀ ਨੇ, ਕਾਂਗਰਸ ਦੀ ਨੇ ਕੀਤਾ, ਯਾਨੀ ਕਿ 5,84,000 ਲੋਕਾਂ ਦਾ ਕਰਜ਼ਾ ਅਸੀਂ ਮਾਫ ਕੀਤਾ, 4624 ਕਰੋੜ ਰੁਪਇਆ। ਇਹ ਸਾਡੀ ਜਿਹੜੀ ਕਰਜ਼ ਤੇ ਥੱਲੇ ਦੱਬੀ ਸਰਕਾਰ ਹੈ ਪੰਜਾਬ, ਉਹਨੇ ਕੀਤਾ, ਪੰਜਾਬ ਦੀ ਸਰਕਾਰ ਨੇ। ਤੇ ਤੁਹਾਡੇ ਤੋਂ 74,000 ਕਰੋੜ ਦੀ ਅਸੀਂ ਮੰਗ ਕਰ ਰਹੇ ਹਾਂ ਤੇ 25 ਲੱਖ ਸਾਡਾ ਕਿਸਾਨ ਪੰਜਾਬ ਦਾ ਸੁਰਖਰੂ ਹੋ ਜਾਊਗਾ। ਤੇ ਦੂਜੇ ਪਾਸੇ ਤੁਸੀਂ ਕਾਰਪੋਰੇਟ ਅਦਾਰੇ ਆ ਜਿਹੜੇ, ਅਮੀਰ ਲੋਕ ਜਿਨ੍ਹਾਂ ਨੂੰ ਟਰਾਲੀਆਂ ਤੇ ਧਰਨਾ ਲਾਉਣ ਦੀ ਲੋੜ ਨਹੀਂ ਹੈ, ਜਿਹੜੇ ਜੰਤਰ ਮੰਤਰ ਨਹੀਂ ਗਏ ਕਦੇ, ਜਿਨ੍ਹਾਂ ਨੇ ਆਪਦਾ ਕੋਈ ਬੰਦਾ ਨਹੀਂ ਮਰਵਾਇਆ ਠੰਡਾਂ 'ਚ ਜਾਂ ਰਾਤਾਂ ਟਰੈਕਟਰ ਚੜ੍ਹ ਕੇ, ਉਹਨਾਂ ਦਾ 15 ਲੱਖ ਕਰੋੜ ਰੁਪਇਆ ਦੇਸ਼ ਦੀ ਇਹ ਸੈਂਟਰ ਸਰਕਾਰ ਨੇ ਮਾਫ ਕਰਤਾ। 15 ਲੱਖ ਕਰੋੜ ਰੁਪਇਆ। ਤੇ ਟੋਟਲ ਅਗਰ ਦੇਸ਼ ਤੇ ਗੱਲ ਕਰ ਲਓਗੇ ਤਾਂ ਮੇਰੇ ਖਿਆਲ 3, 3.5 ਲੱਖ ਕਰੋੜ ਰੁਪਇਆ ਕਰਜ਼ਾ ਹੋਏਗਾ। 3.5 ਲੱਖ ਕਰੋੜ ਰੁਪਇਆ ਪੂਰੇ ਪੰਜਾਬ ਦੇਸ਼ ਦੇ ਕਿਸਾਨਾਂ ਤੇ। ਲੇਕਿਨ ਉਹ ਨਹੀਂ ਮਾਫ ਕਰੋਗੇ, 15 ਲੱਖ ਕਾਰਪੋਰੇਟ ਅਦਾਰਿਆਂ ਦਾ ਮਾਫ ਕਰ ਦਿਓਗੇ। ਇਹਨੇ ਚੋਂ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਪੱਤਰਕਾਰ ਸਾਥੀਆਂ ਨੂੰ, 3.5 ਲੱਖ ਕਰੋੜ ਰੁਪਇਆ ਵਿਲਫੁਲ ਡਿਫਾਲਟਰਸ ਦਾ ਮਾਫ ਕਰਤਾ। ਵਿਲਫੁਲ ਡਿਫਾਲਟਰ ਉਹ ਹੁੰਦਾ ਕਿ ਜਿਹਨੇ ਸਰਕਾਰ ਨਾਲ ਇਸ ਨੀਅਤ ਨਾਲ ਪੈਸਾ ਲਿਆ ਕਿ ਮੈਂ ਪੈਸਾ ਮੋੜਨਾ ਹੀ ਨਹੀਂ ਜਿਹੜਾ ਲਿਆ ਹੋਇਆ ਲੋਨ, ਇਹ ਦੇਣਾ ਨਹੀਂ ਹੈ, ਉਹ ਵੀ ਕਾਰਪੋਰੇਟ ਅਦਾਰਿਆਂ ਦਾ 3.5 ਲੱਖ ਕਰੋੜ ਰੁਪਇਆ ਮਾਫ ਕਰਤਾ ਤੇ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਨਵੇਂ ਸਿਰਿਓਂ ਇਹਨਾਂ ਨੂੰ ਲੋਨ ਦੇਣਾ ਸ਼ੁਰੂ ਕਰੋ, ਇਹਨੂੰ ਮਾਫ ਕਰ ਦਿਓ। ਤੇ ਕਿਸਾਨ ਤੇ ਕਰਜ਼ਾ ਕੀ ਹੈ ਸਾਹਿਬ? ਜਿਹਦੇ ਕੋਲੇ 2,94,000 ਰੁਪਏ ਦਾ ਕਰਜ਼ਾ ਹੈ, ਉਹਦਾ ਸਭ ਕੁਝ ਗਹਿਣੇ ਹੈ, ਕੁਰਕ ਹੈ, ਉਹਨੂੰ ਕੋਈ ਕਰਜ਼ਾ ਨਹੀਂ ਦੇ ਰਿਹਾ, ਉਹਨੂੰ 10,000 ਰੁਪਏ ਦਾ ਕਰਜ਼ਾ ਨਹੀਂ ਮਿਲ ਰਿਹਾ, ਉਹਨੂੰ ਆਪਦੀ ਕੁੜੀ ਵਿਆਹੁਣ ਵਾਸਤੇ ਪੈਸੇ ਨਹੀਂ ਮਿਲ ਰਹੇ। ਇਹ ਅਨਿਆਏ ਨਹੀਂ ਹੈ, ਇਹ ਧੱਕਾ ਨਹੀਂ ਹੈ? ਇਸ ਕਰਕੇ ਫਾਰਮਰ ਦੇਸ਼ ਦਾ ਸੁਸਾਈਡ ਕਰ ਰਿਹਾ। ਤੁਸੀਂ ਕਹਿੰਦੇ ਜੀਡੀਪੀ ਗਰੋਥ ਫਲਾਂ ਦੀ ਗੱਲ, ਅੱਜ ਕਿਸਾਨ ਦੀ ਆਮਦਨ ਕੀ ਹੈ ਪਤਾ ਹੈ? ਅੱਜ ਦੇ ਮੁਤਾਬਕ ਜੇ ਤੁਸੀਂ ਕੈਲਕੂਲੇਟ ਕਰੋਗੇ ਤਾਂ ਪਰ ਡੇ 27 ਰੁਪਏ ਕਿਸਾਨ ਦੇ ਖਾਤੇ ਆਉਂਦੇ ਆ 365 ਦਿਨਾਂ 'ਚ ਪ੍ਰਤੀ ਏਕੜ। ਅੱਜ ਮੇਰੇ ਕਿਸਾਨ ਦੀ ਇੰਨੀ ਤਰਸਯੋਗ ਹਾਲਤ ਹੈ। ਇਸੇ ਕਰਕੇ ਕਿਸਾਨ ਦਾ ਚਿੱਤ ਨਹੀਂ ਕਰਦਾ ਕਿ ਟਰਾਲੀਆਂ ਤੇ ਚੜ੍ਹ ਕੇ ਠੰਡਾਂ 'ਚ ਬਜ਼ੁਰਗਾਂ ਨੂੰ, ਆਪਦੇ ਪਿਓਾਂ ਨੂੰ, ਆਪਦੀਆਂ ਮਾਵਾਂ ਨੂੰ, ਆਪਦੇ ਭਰਾਵਾਂ ਨੂੰ ਟਰਾਲੀਆਂ ਤੇ ਚੜ੍ਹਾ ਚੜ੍ਹਾ ਕੇ ਦਿੱਲੀ ਵੱਲ ਕੂਚ ਕਰੇ ਔਰ ਇੱਕ ਇੱਕ ਸਾਲ ਉੱਥੇ ਤੰਬੂਆਂ 'ਚ ਬੈਠਾ ਰਹੇ। ਇੱਕ ਪਾਸੇ ਮੌਤ ਨਜ਼ਰ ਆ ਰਹੀ ਹੈ। ਇਸ ਕਰਕੇ ਅੱਜ ਪੰਜਾਬ ਦਾ ਜਿਹੜਾ ਕਿਸਾਨ ਹੈ, ਉਹ ਦਿੱਲੀ ਵੱਲ ਉਹਨੇ ਕੂਚ ਕੀਤਾ ਹੈ। ਹੋਰ ਕੀ ਕਹਿ ਰਿਹਾ ਹੈ? ਹੋਰ ਉਹਨਾਂ ਦੀ ਮੰਗ ਸੀ, ਇਹਨਾਂ ਨੇ ਕਿਹਾ ਸੀ ਕਿ ਜਿਹੜੇ ਫਾਰਮਰ ਮਰ ਗਏ ਨੇ ਉਦੋਂ ਐਜੀਟੇਸ਼ਨ ਦੇ ਵਿੱਚ, ਇਹ ਕਿਸਾਨਾਂ ਦੀ ਮੰਗ ਹੈ ਕਿ ਅਸੀਂ ਇਹਨਾਂ ਨੂੰ ਕੁਛ ਨਾ ਕੁਛ ਦਿਆਂਗੇ, ਕੰਪਨਸੇਟ ਕਰਾਂਗੇ, ਪਰ ਲੇਕਿਨ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ। ਇਹੀ ਮੰਗ ਹੈ। ਇੱਕ ਉਹਨਾਂ ਨੇ ਕਿਹਾ ਸੀ 2013 ਦਾ ਲੈਂਡ ਆਰਡੀਨੈਂਸ ਬਿੱਲ ਜਿਹੜਾ ਲੈ ਕੇ ਆਈ ਸੀ ਪੰਜਾਬ ਦੀ, ਹਿੰਦੁਸਤਾਨ ਦੀ ਸਰਕਾਰ ਉਸ ਵੇਲੇ ਦੀ ਯੂਪੀਏ। ਮੈਨੂੰ ਪਤਾ ਹੈ ਰਾਹੁਲ ਗਾਂਧੀ ਨੇ ਬੱਟਾ ਪਰਸੋਲ ਤੇ ਯਾਤਰਾ ਕਰਕੇ ਉਹਨਾਂ ਨੇ ਉਦੋਂ ਇਹ ਕਾਨੂੰਨ ਲੈ ਕੇ ਆਂਦਾ ਸੀ, ਠੀਕ ਹੈ, ਉਹ ਪਤਾ ਨਹੀਂ ਚੱਲਿਆ ਕਿ 80% ਪਿੰਡ ਦੇ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ।
ਜਿੰਨਾ ਚਿਰ 80% ਪਿੰਡ ਦੇ ਲੋਕ ਸਹਿਮਤ ਨਹੀਂ ਹੋਣਗੇ, ਕਿਉਂਕਿ ਕਾਰਪੋਰੇਟ ਅਦਾਰੇ ਆਉਂਦੇ ਸੀ, ਲੈਂਡ ਅਕਵਾਇਰ ਕਰ ਲੈਂਦੇ ਸੀ, ਕਈ ਕਈ ਸਾਲ ਪਈ ਰਹਿੰਦੀ ਹੈ ਜ਼ਮੀਨ, ਉਹਨਾਂ ਤੇ ਕੁਝ ਨਹੀਂ ਬਣਦਾ, ਤੇ ਫੇਰ ਜਿਹੜੀ ਜ਼ਮੀਨ ਆ ਉੱਥੇ ਪਰ ਕਿਸਾਨ ਤੋਂ ਜ਼ਮੀਨ ਖੋਹ ਲਈ ਜਾਂਦੀ ਹੈ। ਉਹ ਕਹਿੰਦੇ ਕਿ ਉਹਨੂੰ ਰੀਇੰਸਟੇਟ ਕਰੋ, ਉਹ ਕਾਨੂੰਨ ਜਿਹੜਾ ਉਸੇ ਦਾ ਉਸੇ ਤਰ੍ਹਾਂ 2013 ਦੇ ਵਿੱਚ ਜਿਹੜਾ ਬਣਾਇਆ ਸੀ, ਉਹ ਉਹਨੇ ਨਿਯਮਾਂ ਦੇ ਹਿਸਾਬ ਲਾਗੂ ਹੋਣਾ ਚਾਹੀਦਾ। ਫੇਰ ਕਹਿ ਰਹੇ ਆ ਜਿਹੜੀਆਂ FIRs ਹੋਈਆਂ ਉਹਨਾਂ ਦੇ ਉੱਤੇ, ਉਹਨਾਂ ਨੂੰ ਕੈਂਸਲ ਕਰੋ। ਤੁਸੀਂ ਕਿਹਾ ਸੀ ਕੈਂਸਲ ਕਰ ਦਿਆਂਗੇ, ਉਹ ਤਲਵਾਰ ਹਜੇ ਦੀ ਹਜੇ ਲਟਕ ਰਹੀ ਹੈ ਲੋਕਾਂ ਦੇ ਉੱਤੇ ਕਿ ਤੁਹਾਡੇ FIR ਜਾਣ ਬੁੱਝ ਕੇ ਰੱਖੀਆਂ ਗਈਆਂ ਉਹ FIRs ਕਿ ਹਜੇ ਅਸੀਂ ਚਲਾਨ ਪੇਸ਼ ਨਹੀਂ ਕੀਤੇ, FIR ਤੁਹਾਡੇ ਤੇ ਸਟਿਲ ਬਰਕਰਾਰ ਨੇ, ਜੇ ਦੁਬਾਰਾ ਚੂੰ ਚਾਂ ਕਰੋਗੇ ਅਸੀਂ ਉਹ FIRs ਦੇ ਚਲਾਨ ਪੇਸ਼ ਕਰ ਦਿਆਂਗੇ, ਤੁਹਾਨੂੰ ਤਰੀਕਾ ਭੁਗਤਣਾ ਆਏਗਾ। ਇੱਕ ਪਾਸੇ ਤਾਂ ਬੀਜੇਪੀ ਦਾ ਪ੍ਰੋਮਿਸ ਸੀ ਕਿ ਅਸੀਂ ਤੁਹਾਡੀ ਫਸਲ, ਅਸੀਂ ਆਮਦਨ ਦੁੱਗਣੀ ਕਰ ਦਿਆਂਗੇ 2022 ਚ। 2022 ਚ ਬੀਜੇਪੀ ਕਹਿੰਦੀ ਸੀ ਅਸੀਂ ਤੁਹਾਡੀ ਆਮਦਨ ਦੁੱਗਣੀ ਕਰ ਦਿਆਂਗੇ, ਤੇ ਅੱਜ ਮੇਰੇ ਪੰਜਾਬ ਦੇ ਉਹ ਤਰਸਯੋਗ ਹਾਲਤ ਹੈ। ਅੱਜ ਬਾਰਡਰ ਬਣਾ ਦਿੱਤਾ ਗਿਆ ਹੈ, ਅੱਜ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਹੈ, ਵਾਟਰ ਕੈਨਨਸ ਲਗਾ ਦਿੱਤੀਆਂ ਗਈਆਂ। ਇਸ ਤਰ੍ਹਾਂ ਪੈਰਾਮਿਲਟਰੀ ਫੋਰਸਸ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਜਿਵੇਂ ਕੋਈ ਅੱਤਵਾਦੀ ਆ ਰਹੇ ਹੋਣ, ਟੈਰਰਿਸਟ ਆ ਰਹੇ ਨੇ, ਹੁਣ ਦੇਸ਼ ਤੇ ਹਮਲਾ ਹੋ ਰਿਹਾ। ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਓ ਔਰ ਜੋ ਪ੍ਰੋਮਿਸਸ ਕੀਤੇ ਸੀ ਉਹਨਾਂ ਨੂੰ ਪੂਰਾ ਕਰ ਲਓ। ਬਿਲਕੁਲ ਠੀਕ ਹੈ। ਹੁਣ ਕਿਸਾਨ ਨੇ ਦੇਖਣਾ ਕਿ ਪਹਿਲਾਂ ਅਸੀਂ 2 ਸਾਲ ਬੈਠੇ ਰਹੇ, ਇਹ ਪੁਖਤਾ ਸਮਾਂ ਹੈ। ਅੱਜ ਹਰ ਵਿਅਕਤੀ ਨੂੰ ਸਰਕਾਰ ਬਣਾਉਣ ਵਾਸਤੇ ਕਿਸੇ ਨੂੰ ਭਾਰਤ ਰਤਨ ਦਿੱਤਾ ਜਾ ਰਿਹਾ, ਕਿਸੇ ਦਾ ਕਰਜ਼ ਮਾਫ ਹੋਇਆ ਜਾ ਰਿਹਾ ਹੈ, ਕਾਰਪੋਰੇਟ ਅਦਾਰਿਆਂ ਨੂੰ ਖੁਸ਼ ਕੀਤਾ ਜਾ ਰਿਹਾ ਹੈ, ਫਿਰ ਕਿਸਾਨ ਕਿਉਂ ਨਹੀਂ? ਕਿਉਂ ਪੰਜਾਬ ਨਾਲ ਵਿਤਕਰਾ ਹੈ? ਕੀ ਪੰਜਾਬ ਵੋਟਾਂ ਨਹੀਂ ਪਾਉਂਦਾ ਇਸ ਕਰਕੇ? ਅੱਜ ਕਿਉਂ ਨਹੀਂ ਬੀਜੇਪੀ ਦੇ ਲੀਡਰ ਬੋਲਦੇ ਪੰਜਾਬ ਦੇ? ਅੱਜ ਕਿਉਂ ਨਹੀਂ ਬੀਜੇਪੀ ਦੇ ਲੀਡਰ ਜਾ ਕੇ ਉੱਥੇ ਧਰਨਾ ਲਾ ਕੇ ਬੈਠਦੇ? ਅੱਜ ਗੱਲ ਕਰਨੀ ਚਾਹੀਦੀ ਹੈ ਬੀਜੇਪੀ ਦੇ ਲੋਕਾਂ ਨੂੰ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਸੋ ਮੈਂ ਅੱਜ ਦੇ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਮੈਂ ਔਰ ਵਰਕਿੰਗ ਪ੍ਰਧਾਨ ਤੇ ਸਾਡੀ ਇਹ ਲੀਗਲ ਟੀਮ, ਕਿਉਂਕਿ ਕਿਸਾਨਾਂ ਨੇ ਸਾਨੂੰ ਕਿਹਾ ਕਿ ਅਸੀਂ ਕਿਸੇ ਪ੍ਰਕਾਰ ਦਾ ਪੋਲੀਟੀਕਲ ਪਾਰਟੀਆਂ ਸਾਡੇ ਅੰਦੋਲਨ 'ਚ ਹਿੱਸਾ ਨਾ ਲੈਣ। ਬਿਲਕੁਲ ਠੀਕ ਹੈ, ਜੋ ਉਹਨਾਂ ਦਾ ਫੈਸਲਾ ਹੈ ਸਾਡੇ ਸਿਰ ਮੱਥੇ, ਲੇਕਿਨ ਅਸੀਂ ਉਹਨਾਂ ਦੀ ਮੋਰਲ ਸਪੋਰਟ ਇੱਥੇ ਬੈਠੇ ਡਟ ਕੇ ਕਰਨੀ। ਅਸੀਂ ਅੰਦੋਲਨ 'ਚ ਬੇਸ਼ੱਕ ਨਾ ਜਾਈਏ ਜਿੰਨਾ ਚਿਰ ਉਹ ਸੱਦਦੇ ਨਹੀਂ। ਜਦੋਂ ਸਾਨੂੰ ਕਹਿਣਗੇ ਅਸੀਂ ਜਾਵਾਂਗੇ। ਮੇਰਾ ਤਾਂ ਦਿਲ ਕਰਦਾ ਅੱਜ ਹੀ ਜਾਣ ਨੂੰ, ਲੇਕਿਨ ਜਦੋਂ ਸੰਦੇਸ਼ ਹੋਏਗਾ ਅਸੀਂ ਉੱਥੇ ਜਾ ਕੇ ਲੜਾਈ ਲੜਾਂਗੇ, ਸਾਰੀ ਪੰਜਾਬ ਦੀ ਕਾਂਗਰਸ। ਪਰ ਮੈਂ ਵਾਰਨਿੰਗ ਔਰ ਚੇਤਾਵਨੀ ਦੇਣਾ ਚਾਹੁੰਦਾ ਕੇਂਦਰ ਦੀ ਸਰਕਾਰ ਨੂੰ ਔਰ ਹਰਿਆਣੇ ਦੀ ਸਰਕਾਰ ਨੂੰ, ਖਾਸ ਕਰਕੇ ਹਰਿਆਣਾ ਦੇ ਗ੍ਰਹਿ ਮੰਤਰੀ ਸਾਹਿਬ ਨੂੰ, ਕਿ ਜਿਸ ਪ੍ਰਕਾਰ ਦਾ ਤੁਹਾਡਾ ਰਵੱਈਆ ਹੈ ਸਾਡੇ ਪੰਜਾਬ ਦੇ ਲੋਕਾਂ ਦੇ ਵਾਸਤੇ, ਇਹ ਚੰਗੀ ਗੱਲ ਨਹੀਂ ਹੈ। ਔਰ ਅਗਰ ਇੱਕ ਵੀ ਕਿਸਾਨ ਦਾ ਨੁਕਸਾਨ ਹੋ ਗਿਆ ਨਾ, ਉਹਦਾ ਭੁਗਤਾਨ ਤੁਹਾਡੀਆਂ ਸਰਕਾਰਾਂ ਨੂੰ ਕਰਨਾ ਪਏਗਾ। ਇਹ ਪੰਜਾਬੀ ਹੈ, ਇਹਨਾਂ ਨੇ ਈਨ ਨਹੀਂ ਮੰਨੀ। ਪਹਿਲੀ ਵਾਰੀ ਇਹਨਾਂ ਨੇ ਨੱਕ ਮੋੜ ਕੇ 700 ਲੋਕ ਸ਼ਹੀਦ ਕਰਾ ਕੇ ਆਪਦੀ ਗੱਲ, ਤੁਸੀਂ ਭੱਜ ਗਏ ਹੋ ਆਪਦੀ ਗੱਲ ਤੋਂ। ਇਹ ਤੁਹਾਡੇ ਤੋਂ ਮਨਾ ਕੇ ਆਏ ਸੀ, ਤੁਸੀਂ ਆ ਕੇ ਅਨਾਉਂਸ ਜੋ ਕੀਤਾ ਸੀ, ਮੋਦੀ ਜੀ ਕੀ ਲੀਗਲ ਗਰੰਟੀ ਹੈ, ਉਹ ਤਾਂ ਹਜੇ ਆਉਣੀ ਹੈ। ਆ ਤੁਸੀਂ ਕਿਹਾ ਸੀ, ਇਹਦੇ ਤੇ ਖੜੋ, ਜੋ ਤੁਸੀਂ ਗਰੰਟੀ ਦਿੱਤੀ ਸੀ ਪੰਜਾਬ ਦੇ ਕਿਸਾਨਾਂ ਨੂੰ।